ਸਤਿ ਸ਼੍ਰੀ ਅਕਾਲ ਜੀ। ਆਪਾਂ ਖੜ੍ਹੇ ਹਾਂ ਆਪਣੇ ਡਰਾਇੰਗ ਰੂਮ ਦੇ ਕੋਲ ਤੇ ਡਰਾਇੰਗ ਰੂਮ ਦੇ ਵਿੱਚ ਸਾਡੇ ਦੇਖੋ ਨੰਨੇ ਮੁੰਨੇ ਦੋ ਬੱਚੇ ਬੈਠੇ ਨੇ ਸਾਹਮਣੇ, ਹੈ ਨਾ। ਉਹ ਨਾਰਾਜ਼ ਆ, ਛੁੱਟੀਆਂ ਹੋ ਗਈਆਂ, ਬੱਚਿਆਂ ਨੇ ਨਾਨਕੀ ਜਾਣਾ ਤੇ ਮੰਮੀ ਲੈ ਕੇ ਨਹੀਂ ਜਾ ਰਹੀ, ਹੈ ਨਾ। ਇਹ ਇੱਕ ਆਪਣਾ ਮਜ਼ਾਕ ਹੈ। ਇਹ ਮੇਰੇ ਬੜੇ ਸੋਹਣੇ ਗੁੱਡੇ ਪਿਆਰੇ ਲੱਗਦੇ ਨੇ ਮੈਨੂੰ, ਟੈਡੀ ਬੀਅਰ। ਮੈਂ ਇਹਨਾਂ ਨਾਲ ਬਹਿ ਕੇ ਢੇਰ ਗੱਲਾਂ ਕਰਦੀ ਹੁੰਦੀ ਹਾਂ ਕਿ ਜਦੋਂ ਮੈਂ ਇਕੱਲੀ ਹੋਵਾਂ, ਹੈ ਨਾ, ਮੈਨੂੰ ਅੱਛਾ ਲੱਗਦਾ ਵਾ। ਤਾਂ ਇਕੱਲਾਪਣ ਦੂਰ ਹੋ ਜਾਂਦਾ, ਨਾਲੇ ਇਹਨਾਂ ਨਾਲ ਗੱਲਾਂ ਹੋ ਜਾਂਦੀਆਂ। ਸਿਰਫ ਇੱਕ ਇਹਨਾਂ 'ਚ ਇੱਕ ਜਾਨ ਨਹੀਂ ਗੀ, ਬਾਕੀ ਤਾਂ ਸੇਮ ਉੱਦਾਂ ਦੇ ਬਣਾਏ ਹੋਏ ਜਿੱਦਾਂ ਸੱਚੀ ਹੁੰਦੇ ਨੇ ਆਪਣਾ ਕੁੱਤੇ ਬਿੱਲੜੀਆਂ ਜਿਹੇ ਬਣਾ ਦਿੰਦੇ, ਉੱਦਾਂ ਹੀ ਜਾਨ ਨਹੀਂ ਹੁੰਦੀ ਇਹਨਾਂ ਦੇ ਵਿੱਚ, ਸ਼ੇਪ ਤਾਂ ਸੇਮ ਉੱਦਾਂ ਦੀ ਦੇ ਦਿੰਦੇ ਨੇ। ਤੇ ਇਹ ਮੈਂ ਲੈ ਕੇ ਆਈ ਸੀ ਭਾਈ ਰਾਹ ਦੇ ਵਿੱਚੋਂ ਆਉਂਦੀ, ਇੱਥੋਂ ਜਲੰਧਰ ਤੋਂ ਆਉਂਦੀ ਹੋਈ। ਤੇ ਆਪਾਂ ਇੱਧਰ ਆ ਗਏ ਹਾਂ ਕਿਚਨ ਦੇ ਵਿੱਚ। ਹੁਣ ਤੁਹਾਨੂੰ ਆਪਣਾ ਕਿਚਨ ਦੇ ਵਿੱਚ ਤਿਆਰੀ ਦਿਖਾਉਂਦੇ, ਥੋੜ੍ਹੇ ਜਿਹੇ ਕੰਮ ਕਿਚਨ ਦੇ ਵੀ, ਆਪਾਂ ਕਿਚਨ ਦੇ ਕੰਮ ਵੀ ਥੋੜ੍ਹੇ ਜਿਹੇ ਕਰ ਲਈਏ। ਤੇ ਇਹ ਦੇਖੋ, ਇੱਥੇ ਆਪਾਂ ਰੱਖਤਾ ਕੁੱਕਰ ਦੇ ਵਿੱਚ ਰਾਜਮਾਂਹ ਪਾ ਕੇ ਰੱਖਿਆ। ਅੱਜ ਮੇਰਾ ਮੂਡ ਸੀ ਚੌਲ ਰਾਜਮਾਂਹ ਬਣਾਉਣ ਦਾ। ਇੱਧਰ ਆਪਾਂ ਧਰਤੀ ਚਾਹ। ਸਾਰੇ ਕੰਮ ਇੱਕੇ ਟਾਈਮ ਕਰਨਾ ਪਸੰਦ ਕਰਦੀ ਹੈਗੀ। ਇੱਧਰ ਚਾਹ ਧਰੀ ਆ ਤੇ ਉੱਧਰ ਆਪਣੀ ਮਲਾਈ ਰੱਖੀ ਹੋਈ ਆ। ਚਾਹ ਨੂੰ ਮੈਂ ਨਾ ਇੱਦਾਂ ਨਹੀਂ ਕਿ ਵੀ ਪਤਲੀ ਜਿਹੀ ਚਾਹ ਬਣਾਵਾਂ, ਕਦੇ ਕਦੇ ਮੂਡ ਹੁੰਦਾ ਕਿ ਮੋਟੀ ਜਿਹੀ ਚਾਹ ਬਣਾ ਕੇ ਪੀਣੀ। ਮੋਟੀ ਦਾ ਮਤਲਬ ਕਿ ਦੁੱਧ ਜ਼ਿਆਦਾ ਪਾ ਕੇ, ਹੈ ਨਾ। ਤਾਂ ਆਪਾਂ ਦੁੱਧ ਜ਼ਿਆਦਾ ਪਾ ਕੇ ਚਾਹ ਬਣਾ ਕੇ ਪੀਣ ਦੇ ਲੱਗੀ ਆਂਗੀ ਮੈਂ। ਤੇ ਬਾਕੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਚਾਹ ਮੈਂ ਪੀਣੀ ਥੋੜ੍ਹੀ ਹੁੰਦੀ ਹੈ, ਥੋੜ੍ਹੀ ਮਤਲਬ ਕਿ ਪੌਣੀ ਕੁ ਗਲਾਸੀ ਛੋਟੀ ਜਿਹੀ। ਤੁਹਾਨੂੰ ਉਹ ਵੀ ਦਿਖਾਵਾਂਗੀ ਕਿੱਡੀ ਕੁ ਗਲਾਸੀ ਆਪਣੀ। ਪੱਕਾ ਹੀ ਮੇਰਾ ਇੱਕ ਗਲਾਸ ਰੱਖਿਆ ਹੋਇਆ ਜਿਹਦੇ ਵਿੱਚ ਮੈਂ ਚਾਹ ਪੀਣੀ ਆ, ਚਾਹੇ ਸੁਬਾਹ ਤੇ ਚਾਹੇ ਸ਼ਾਮ ਨੂੰ ਪੀਣੀ ਹੈਗੀ। ਅੱਜ ਮੇਰਾ ਮੂਡ ਕੀਤਾ ਕਿ ਮੈਂ 10:15 ਵਜੇ ਚਾਹ ਪੀ ਲਾਂ। ਮੈਂ ਅੱਜ ਰੋਟੀ ਨਹੀਂ ਖਾਧੀ ਸੀਗੀ, ਮੇਰਾ ਲੰਚ ਨੂੰ, ਸੌਰੀ, ਮੇਰਾ ਬ੍ਰੇਕਫਾਸਟ ਨੂੰ ਦਿਲ ਨਹੀਂ ਕਰਿਆ ਸੀ। ਇਹ ਆਪਣੀ ਮਲਾਈ ਥੋੜ੍ਹੀ ਜਿਹੀ, ਥੋੜ੍ਹੀ ਮਲਾਈ ਆਉਂਦੀ ਕਿਉਂਕਿ ਦੁੱਧ ਥੋੜ੍ਹਾ ਹੁੰਦਾ ਗਾ ਹੁਣ ਨਾ। ਜਿਨ੍ਹਾਂ ਤੋਂ ਆਪਾਂ ਦੁੱਧ ਲੈਂਦੇ ਹਾਂ ਤੇ ਉਹਨਾਂ ਦੇ ਵੀ ਵਿਚਾਰਿਆਂ ਦੇ ਮੱਝਾਂ ਹਟ ਗਈਆਂ। ਇੱਕ ਮੱਝ ਦਾ ਪਤਾ ਨਹੀਂ ਕੀ ਕਹਿੰਦੇ ਫਲ ਸੁੱਟ ਗਈ ਆ, ਤੇ ਉਹ ਵਿਚਾਰੇ ਨਾਲ ਪਤਾ ਨਹੀਂ ਕਿਉਂ ਧੋਖਾ ਜਿਹਾ ਰੱਬ ਇੱਦਾਂ ਕਰਦਾ। ਬੰਦਾ ਬਹੁਤ ਇਮਾਨਦਾਰ ਵਾ, ਪਰ ਪਰਮਾਤਮਾ ਦਾ ਪਤਾ ਨਹੀਂ ਕੀ ਮਨਜ਼ੂਰ ਆ ਰੱਬ ਨੂੰ, ਗਰੀਬ ਬੰਦੇ 'ਤੇ ਬੜੀ ਛੇਤੀ ਰੱਬ ਵੀ ਚੜ੍ਹਦਾ ਵਾ ਆ ਕੇ। ਤੇ ਆਪਾਂ ਇਹਦੇ ਵਿੱਚ ਰਾਜਮਾਂਹਾਂ ਦੇ ਵਿੱਚ ਪਾਵਾਂਗੇ ਲੂਣ ਥੋੜ੍ਹਾ ਜਿਹਾ। ਲੂਣ ਇਸ ਲਈ ਪਾਉਣਾ ਕਿਉਂਕਿ ਥੋੜ੍ਹੇ ਛੇਤੀ ਜਲਦੀ ਬਣ ਜਾਂਦੇ ਆ। ਸਾਰੀ ਰਾਤ ਨਹੀਂ ਮੈਂ ਭਿਉਂਦੀ, ਇਹ ਮੈਂ 2 ਕੁ ਘੰਟੇ ਲਵਾ ਕੇ ਇਹਨਾਂ ਨੂੰ ਭਿਉਂ ਕੇ ਮੈਂ ਸੀਟੀਆਂ ਲਵਾ ਦਿਆਂਗੀ ਫਿਰ ਬਸ। ਸੀਟੀਆਂ ਵੀ ਚਾਰ ਪੰਜ ਸੀਟੀਆਂ ਨਾਲ ਬਣ ਜਾਂਦੇ ਆ, ਕਈ ਰਾਜਮਾਂਹ ਢੀਠ ਹੁੰਦੇ ਆ। ਇਹ ਮੇਰਾ ਲਾਈਟਰ ਖਰਾਬ ਹੋ ਗਿਆ, ਫਿਰ ਮੈਂ ਮਾਚਿਸ ਵਰਤੀ। ਪਤਾ ਨਹੀਂ ਲਾਈਟਰ ਨੂੰ ਕੀ ਹੋਇਆ, ਕਦੇ ਕਦੇ ਇੱਦਾਂ ਹੁੰਦਾ। ਮੇਰੇ ਕੋਲ ਨਵਾਂ ਵੀ ਹੈਗਾ, ਪਰ ਮੈਂ ਨਵਾਂ ਬਿਮਾਰੀ ਮੈਨੂੰ ਪੁੱਠੀ ਕਿ ਮੈਂ ਛੇਤੀ ਇਸਤੇਮਾਲ ਨਹੀਂ ਕਰਦੀ ਗੀ ਉਹਨੂੰ। ਤੇ ਹੁਣ ਆਪਾਂ ਚਲੋ ਕੁੱਕਰ ਬੰਦ ਕਰਕੇ ਰੱਖਾਂਗੇ ਤੇ ਫਿਰ ਬਾਅਦ 'ਚ ਸੀਟੀਆਂ ਲਵਾ ਦਿਆਂਗੇ, ਦੋ ਚਾਰ ਜਿਹੜੀਆਂ ਲਵਾਉਣੀਆਂ ਹੋਈਆਂ, ਹੈ ਨਾ। ਤੇ ਲੂਣ ਦੀ ਜਗ੍ਹਾ ਸੀ ਆਪਾਂ ਉੱਥੇ ਉਹਦੇ ਟਿਕਾਣੇ 'ਤੇ ਰੱਖ ਦਿੱਤੀ ਹੈਗੀ। ਤੇ ਹੁਣ ਆਪਾਂ ਇਹਦੇ ਕਰਾਂਗੇ ਜੀ ਇੱਧਰ ਆ ਕੇ। ਲਓ ਜੀ, ਆਪਾਂ ਹੁਣ ਕਰੀਏ ਭਾਂਡੇ ਸਾਫ਼। ਤੇ ਭਾਂਡੇ ਜ਼ਿਆਦਾ ਕੋਈ ਨਹੀਂ ਸੀਗੇ। ਅੱਜ ਮੈਂ ਨਾਸ਼ਤਾ ਨਹੀਂ ਬਣਾਇਆ। ਮੈਨੂੰ ਨਾਸ਼ਤਾ ਇਕੱਲੀ ਨੂੰ ਖਾਣਾ ਚੰਗਾ ਨਹੀਂ ਲੱਗਦਾ, ਮੇਰੇ ਨਾਲ ਕੋਈ ਇੱਕ ਪਾਰਟਨਰ ਜ਼ਰੂਰ ਚਾਹੀਦਾ। ਕਈ ਹੁੰਦਾ ਨਾ ਇਕੱਲੇ ਇਕੱਲੇ ਬਹੁਤ ਖਾ ਲੈਂਦੇ ਨੇ, ਬਣਾ ਲਿਆ, ਉਹ ਖਾ ਲਿਆ, ਇਹ ਖਾ ਲਿਆ ਨਾ, ਪਰ ਮੈਨੂੰ ਨਹੀਂ ਉਹ ਚੰਗਾ ਲੱਗਦਾ ਕਿ ਇਕੱਲੇ ਬਣਾ ਕੇ ਖਾਈਏ। ਤਾਂ ਇਸ ਲਈ ਫਿਰ ਮੈਂ ਅੱਜ ਨਾਸ਼ਤਾ ਨਹੀਂ ਬਣਾਇਆ, ਮੈਂ ਇਕੱਲੀ ਚਾਹ ਨਾਲ ਤੇ ਰਸਾਂ ਹੀ ਖਾ ਲਈਆਂ ਸੀਗੀਆਂ। ਦੋ ਕੁ ਬਿਸਕੁਟ ਲੈ ਲਏ, ਦੋ ਰਸਾਂ ਖਾ ਕੇ ਆਪਾਂ ਆਪਣਾ ਪੇਟ ਭਰ ਗਿਆ। ਮੈਨੂੰ ਇਕੱਲੀ ਹੋਵਾਂ ਤਾਂ ਮੈਨੂੰ ਭੁੱਖ ਵੀ ਨਹੀਂ ਲੱਗਦੀ, ਕਿਉਂਕਿ ਆਦਤ ਹੁੰਦੀ ਹੈ ਕਈਆਂ ਦੀ ਨਾ ਇਕੱਲੇ ਇਕੱਲੇ ਜ਼ਿਆਦਾ ਹੀ ਖਾ ਲੈਣਾ ਅਤੇ ਕਈਆਂ ਨੇ ਨਹੀਂ ਖਾਣਾ, ਹੈ ਨਾ। ਅਲੱਗ ਅਲੱਗ ਹੁੰਦਾ ਵਾ ਆਪੋ ਆਪਣਾ ਵਿਚਾਰਧਾਰਾ। ਪਰ ਮੈਂ ਕਹਿੰਦੀ ਹੁੰਦੀ ਵੀ ਨਹੀਂ, ਖਾਲੀ ਪੇਟ ਨਹੀਂ ਰਹਿਣਾ ਚਾਹੀਦਾ ਅਤੇ ਇਸ ਲਈ ਮੈਂ ਇਕੱਲੀ ਚਾਹ ਬਣਾ ਕੇ ਦੋ ਕੁ ਰਸਾਂ ਲੈ ਲਈਆਂ। ਆਪਣੇ ਭਾਂਡੇ ਵੀ ਥੋੜ੍ਹੇ ਹੀ ਆ, ਕੋਈ ਜ਼ਿਆਦਾ ਭਾਂਡੇ ਨਹੀਂ ਸੀਗੇ। ਅਤੇ ਫਿਰ ਭਾਂਡੇ ਧੋਂਦੀ ਹਾਂ ਤਾਂ ਮੈਨੂੰ ਹਜ਼ੂਰ ਸਾਹਿਬ ਦੀ ਯਾਦ ਆਉਂਦੀ ਕਿ ਜਦੋਂ ਭਾਂਡੇ ਖੜਕਦੇ ਆ ਨਾ, ਹਜ਼ੂਰ ਸਾਹਿਬ ਦੇ ਵਿੱਚ ਸੇਵਾ ਹੋਵੇ, ਚਾਹੇ ਆਪਣੇ ਦਰਬਾਰ ਸਾਹਿਬ, ਚਾਹੇ ਹਰਿਮੰਦਰ ਸਾਹਿਬ ਸੇਵਾ ਹੋਵੇ, ਅੰਮ੍ਰਿਤਸਰ ਸਾਹਿਬ, ਤਾਂ ਉੱਥੇ ਵੀ ਇਹ ਭਾਂਡੇ ਖੜਕਦੇ। ਅਤੇ ਕਈ ਕਹਿਣਗੇ ਹੈ ਭਾਂਡੇ ਖੜਕਦੇ ਭਾਂਡੇ, ਹੈ ਨਾ, ਵੀ ਕਰਮਾਂ ਵਾਲਿਆਂ ਦੇ ਘਰੇ ਭਾਂਡੇ ਖੜਕਦੇ, ਜਿਨ੍ਹਾਂ ਦੇ ਕੋਈ ਹੁੰਦਾ ਨਹੀਂ ਉਹਨਾਂ ਦੇ ਭਾਂਡੇ ਨਹੀਂ ਖੜਕਦੇ ਗੇ। ਇਸ ਤੋਂ ਇਲਾਵਾ ਵੱਡੇ ਦੁੱਖ ਨੇ ਮੈਥੋਂ ਇਲਾਵਾ ਕੋਈ ਨਹੀਂ ਜਾਣ ਸਕਦਾ। ਇਸ ਲਈ ਮੈਂ ਕਹਿੰਦੀ ਹੁੰਦੀ ਕਿ ਕਰਮਾਂ ਵਾਲਿਆਂ ਦੇ ਘਰੇ ਭਾਂਡੇ ਖੜਕਦੇ ਨੇ। ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਪਿਆਰ ਨਾਲ, ਭਾਵਨਾ ਨਾਲ ਰਿਹਾ ਕਰੋ। ਕਰਮਾਂ ਵਾਲੇ ਕਈ ਵਾਰ ਤਾਂ ਦੇਖੋ, ਮੈਂ ਨਵੀਂ ਵਿਆਹੀ ਵਹੁਟੀ ਆਵੇ ਨਾ ਕੋਈ, ਚਾਰ ਕੁ ਦਿਨ ਭਾਂਡੇ ਚੰਗੇ ਸਾਫ਼ ਕਰਤੇ, ਉਸ ਤੋਂ ਬਾਅਦ ਤਾਂ ਫਿਰ ਚੱਕ ਚੱਕ ਹੀ ਵੱਜਦੇ ਨੇ। ਅਤੇ ਚਲੋ ਜੀ, ਆਪਣੇ ਭਾਂਡੇ ਬਸ ਇਹ ਸਾਫ਼ ਹੋ ਗਏ ਆ। ਅਤੇ ਉੱਪਰ ਜਿਹੜਾ ਢੱਕਣ ਰੱਖਿਆ, ਇਹ ਮੈਂ ਸੀਗਾ ਨਿੰਬੂ ਨਿਚੋੜ। ਨਿੰਬੂ ਨਿਚੋੜ ਮੇਰੇ ਹਸਬੈਂਡ ਸੁਬਾਹ ਪਾਣੀ ਲੈ ਕੇ ਜਾਂਦੇ ਆ ਤਾਂ ਮੈਂ ਨਿੰਬੂ ਇਸ ਪਾ ਕੇ ਦਿੰਦੇ ਹੁੰਦੇ ਆ। ਤਾਂ ਪਾਣੀ ਆਪਾਂ ਹਮੇਸ਼ਾ ਥੋੜ੍ਹਾ ਹੀ ਕਰੀਏ। ਮੈਂ ਪਾਣੀ ਬਹੁਤ ਘੱਟ ਛੱਡ ਕੇ ਧੋਂਦੀ ਹਾਂ ਭਾਂਡੇ, ਕਿਉਂਕਿ ਪਾਣੀ ਦੀ ਆਪਾਂ ਨੂੰ ਵਰਤੋਂ ਕਰਨੀ ਚਾਹੀਦੀ ਹੈ, ਸਾਂਭ ਸੰਭਾਲ ਕਰਨੀ ਚਾਹੀਦੀ ਹੈ ਪਾਣੀ ਦੀ। ਜ਼ਿਆਦਾ ਪਾਣੀ ਡੋਲ੍ਹਣ ਨਾਲ ਵੀ ਭਾਂਡੇ ਨਹੀਂ ਧੋਣੇ ਹੁੰਦੇ ਨੇ। ਆਪਾਂ ਇਹ ਰੱਖਦੇ ਇੱਕ ਸਾਈਡ 'ਤੇ। ਅਤੇ ਹੁਣ ਇਸ ਤੋਂ ਬਾਅਦ ਆਪਾਂ ਹੋਰ ਥੋੜ੍ਹੇ ਥੋੜ੍ਹੇ ਕੰਮ, ਛੋਟੇ ਛੋਟੇ ਕੰਮ ਨੇ, ਉਹ ਧੋਵਾਂਗੇ। ਮੈਂ ਸਿੰਕ ਵੀ ਸਾਫ਼ ਕਰਦੀ ਹੁੰਦੀ ਹਾਂ ਭਾਂਡੇ ਧੋ ਕੇ ਨਾ। ਭਾਂਡੇ ਧੋਣ ਤੋਂ ਬਾਅਦ ਸਿੰਕ ਸਾਫ਼ ਕਰਨਾ ਮੇਰਾ ਜ਼ਰੂਰੀ ਹੁੰਦਾ ਵਾ, ਮੈਨੂੰ ਚੰਗਾ ਲੱਗਦਾ। ਇਹ ਧੋਤਾ ਜਾਏਗਾ, ਫਿਰ ਇਹਦਾ ਇੱਕ ਸਿੰਕ ਦਾ ਕੱਪੜਾ ਰੱਖਿਆ, ਉਹ ਇਹਦੇ ਵਿੱਚ ਫੇਰਾਂਗੀ। ਮੈਨੂੰ ਪਤਾ ਕਿ ਹੁਣ ਕਿੰਨੇ ਵਜੇ ਤੱਕ ਸਿੰਕ ਦੇ ਵਿੱਚ ਆਪਾਂ ਪਾਣੀ ਨਾਲ ਨਹੀਂ ਡੋਲ੍ਹਣਾ, ਘੰਟਾ, ਅੱਧਾ ਘੰਟਾ, ਘੰਟੇ ਬਾਅਦ ਜਿੱਦਾਂ ਵੀ ਹੁੰਦਾ, ਫਿਰ ਉਸ ਚੀਜ਼ ਦੇਖ ਕੇ ਫਿਰ ਸਾਰਾ ਸਾਫ਼ ਕਰਕੇ ਆਪਾਂ ਆਰਾਮ ਨਾਲ ਇਹਨੂੰ ਸੁਕਾਵਾਂਗੇ। ਡੇਲੀ ਤੁਸੀਂ ਕਰ ਸ਼ਾਮ ਨੂੰ ਵੀ ਮੈਂ ਰਾਤ ਨੂੰ ਪੈਣ ਲੱਗੀ ਨੇ ਸਾਰੇ ਭਾਂਡੇ ਧੋਣ ਤੋਂ ਬਾਅਦ ਮੈਂ ਸਿੰਕ ਸਾਫ਼ ਕਰਕੇ ਰੱਖਣਾ ਹੁੰਦਾ ਵਾ। ਅਤੇ ਤੁਸੀਂ ਵੀ ਇੱਦਾਂ ਕਰਿਆ ਕਰੋ, ਆਪਣੇ ਘਰ ਦੀ ਸਫਾਈ ਆਪਾਂ ਨੂੰ ਚੰਗੀ ਲੱਗਦੀ। ਅਤੇ ਆਪਾਂ ਹੁਣ ਕਰਦੇ ਹਾਂ ਇੱਧਰ ਸੈਲਫ ਸਾਫ਼। ਸੈਲਫ ਸਾਫ਼ ਕਰਨ ਬਾਅਦ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਫਿਰ ਕੀ ਕੀ ਕੰਮ ਕਰਦੇ ਹਾਂ। ਅਤੇ ਇਹ ਰੱਖੀ ਹੈ ਮੈਂ ਮਲਾਈ। ਮਲਾਈ ਇਹ ਤੇ ਰੱਖੀ ਆ, ਇਹ ਹਫ਼ਤੇ ਕੁ ਦੀ ਮਲਾਈ ਆ, ਕਿਉਂਕਿ ਹੁਣ ਘੱਟ ਆਉਂਦੀ ਆ, ਦੁੱਧ ਘੱਟ ਆਉਂਦਾ ਵਾ। ਅਤੇ ਜਿਨ੍ਹਾਂ ਤੋਂ ਦੁੱਧ ਲੈਂਦੇ ਆਪਾਂ, ਉਹਨਾਂ ਦੀ ਵੀ ਇੱਕ ਮੱਝ ਦਿੰਦੀ ਆ। ਆਪਾਂ ਕਿਹਾ ਚਲੋ ਜਿੰਨੇ ਕੁ ਨਾਲ ਸਾਨੂੰ ਦੇ ਸਕਦੇ ਹੋ ਤੁਸੀਂ ਉਨਾ ਕੁ ਦੇ ਦਿਓ ਸਾਨੂੰ, ਕਿੱਲੋ 1.5 ਕਿੱਲੋ ਜਿੰਨਾ ਵੀ ਹੋ ਸਕਦਾ। ਘੱਟ ਤੋਂ ਘੱਟ ਅੱਗੇ ਸਾਡਾ ਦੁੱਧ 2 ਕਿੱਲੋ ਆਉਂਦਾ ਹੁੰਦਾ ਸੀ, ਪਰ ਹੁਣ ਦੁੱਧ ਘੱਟ ਆਉਂਦਾ ਅਤੇ ਮਲਾਈ ਵੀ ਫਿਰ ਘੱਟ ਹੁੰਦੀ ਆ। ਆਪਾਂ ਸਾਰੇ ਸਾਫ਼ ਕਰਕੇ ਆਪਾਂ ਬਣਾਵਾਂਗੇ ਇਹ ਤੋਂ ਬਾਅਦ ਮੱਖਣ, ਹੈ ਨਾ। ਫਿਰ ਮੱਖਣ ਤੋਂ ਘਿਓ ਤਿਆਰ ਕਰਾਂਗੇ, ਘਿਓ ਤੋਂ ਹੋਰ ਚੀਜ਼ਾਂ ਤਿਆਰ ਕਰਾਂਗੇ।
ਇਹ ਕਿਚਨ ਸਾਫ਼ ਕਰਕੇ ਆਪਾਂ ਆਰਾਮ ਨਾਲ ਫਿਰ ਆਪਾਂ ਮੱਖਣ ਤੋਂ, ਮਲਾਈ ਤੋਂ ਮੱਖਣ ਤਿਆਰ ਕਰਾਂਗੇ।
ਮੈਨੂੰ ਕਾਫੀ ਕੰਮ ਤਾਂ ਮੈਂ ਇੰਡਕਸ਼ਨ ਤੇ ਕਰ ਲੈਂਦੀ ਹੁੰਦੀ ਆ। ਥੋੜਾ ਨਿਕਲੇਗਾ ਘਿਓ ਅੱਜ, ਜ਼ਿਆਦਾ ਨਹੀਂ, ਕਿਉਂਕਿ ਮਲਾਈ ਥੋੜੀ ਆ ਹਨਾ, ਮਲਾਈ ਥੋੜੀ ਆ ਤੇ ਫਿਰ ਘਿਓ ਆਪਣਾ ਹਿਸਾਬ ਜਿਹੇ ਦਾ ਹੀ ਨਿਕਲੇਗਾ। ਮੈਂ ਸੋਚਿਆ ਕਾਹਨੂੰ ਖਰਾਬ ਕਰਨੀ ਆ ਮਲਾਈ, ਜਿਹੜੀ ਹਫ਼ਤੇ ਖੰਡ ਦੀ ਹੈਗੀ, ਆਪਾਂ ਉਹ ਨਿਬੇੜ ਹੀ ਦਈਏ। ਨਿਬੇੜਨ ਦਾ ਮਤਲਬ ਕਿ ਪੰਜਾਬੀਆਂ 'ਚ ਨਿਬੇੜ ਹੀ ਹੁੰਦਾ ਵੀ ਇਹ ਕੰਮ ਕਰ ਦਈਏ। ਤੇ ਮੇਰੇ ਦੇਖੋ ਇੱਧਰ ਕਿੰਨਾ ਚਾਨਣ ਪੈਣ ਲੱਗ ਗਿਆ ਨਾ। ਪਹਿਲਾਂ ਮੈਂ ਕੱਪੜਾ ਹੀ ਨਹੀਂ ਚੱਕਿਆ ਸੀ ਕਿਚਨ ਦਾ ਜਿਹੜਾ ਟੰਗਿਆ ਹੁੰਦਾ ਮੇਰੇ। ਤੁਹਾਨੂੰ ਬਾਹਰ ਦਾ ਦ੍ਰਿਸ਼ ਦਿਖਾਵਾਂ। ਦੇਖੋ ਇਹ ਬਾਹਰ ਦਾ ਦ੍ਰਿਸ਼, ਮੇਰੇ ਬਾਹਰ ਬੂਟੇ ਗਮਲੇ ਬਹੁਤ ਲੱਗੇ ਹੋਏ ਨੇ। ਤੇ ਇੱਧਰ ਧੁੱਪ ਪੈਂਦੀ ਸੁਬਾਹ ਸੁਬਾਹ, ਫਿਰ ਮੈਂ ਇਹਦੇ ਮੂਹਰੇ ਕੱਪੜਾ ਪਾ ਲੈਂਦੀ ਹਾਂ। ਹੁਣ ਆਪਾਂ ਬਣਾ ਲਈਏ ਮੱਖਣ, ਮਲਾਈ ਪਈ ਹੈ ਜਿਹੜੀ, ਆਪਾਂ ਉਹਦੇ ਮੱਖਣ ਬਣਾ ਲਈਏ। ਤੇ ਆਪਾਂ ਇਹਦੇ ਵਿੱਚ ਕੱਢ ਲਾਂਗੇ ਪਤੀਲੇ 'ਚ। ਮੈਂ ਇਹਦੇ 'ਚ ਥੋੜਾ, ਅੱਜ ਕੱਲ ਜ਼ਿਆਦਾ ਹੋਵੇ ਤਾਂ ਨਾ ਫਿਰ ਮੈਂ ਵੱਡੇ ਭਾਂਡੇ 'ਚ ਬਣਾ ਕੇ ਤੇ ਮਧਾਣੀ ਲਾ ਲੈਂਦੀ ਹਾਂ। ਮੈਂ ਮਧਾਣੀ ਲਿਆਈ ਸੀ ਐਤਕੀ, ਮੈਨੂੰ ਜ਼ਿਆਦਾ ਹੁੰਦੀ ਸਰਦੀਆਂ ਦੇ ਵਿੱਚ ਨਾ ਮੱਖਣ ਜ਼ਿਆਦਾ ਹੁੰਦਾ ਵਾ, ਕਿਉਂਕਿ ਦੁੱਧ 2-2.5 ਕਿਲੋ ਵੀ ਆ ਜਾਂਦਾ, 2.5 ਕਿਲੋ ਵੀ ਆਈਦਾ, ਜਿੰਨੀ ਕੁ ਜ਼ਰੂਰਤ ਆ ਮਤਲਬ ਕਿ ਆਪਾਂ ਲੈ ਲਈਦਾ। ਦੋਨੇ ਮੈਂਬਰ ਆ, ਦੁੱਧ ਅਸੀਂ ਬਹੁਤ ਖਾਂਦੇ ਪੀਂਦੇ ਆ, ਸੁੱਖ ਨਾਲ ਲੈ ਲਈਦਾ ਜ਼ਿਆਦਾ ਹੀ। ਤਾਂ ਹੁਣ ਘੱਟ ਵਾ, ਘੱਟ ਇਸ ਲਈ ਹੈ ਕਿਉਂਕਿ ਹੁਣ ਰੁੱਤ ਹੀ ਇਦਾਂ ਦੀ ਹੋ ਗਈ ਹਨਾ ਅਗਲੇ ਦੀ, ਤੇ ਆਪਾਂ ਨੂੰ ਵਿਚਾਰੇ ਨੂੰ ਦੋਸ਼ ਵੀ ਕੀ ਦੇਣਾ ਕਿ ਤੂੰ ਸਾਨੂੰ ਦੁੱਧ ਜ਼ਿਆਦਾ ਨਹੀਂ ਦੇ ਰਿਹਾ। ਅਸੀਂ ਉਹਦੀ ਪ੍ਰੋਬਲਮ ਸਮਝਦੇ ਹਾਂ, ਤੇ ਪਰ ਸਾਨੂੰ ਇਹੀ ਆ ਕਿ ਜਿੰਨਾ ਜਿੰਨਾ ਹੁਣ ਦਈ ਜਾਂਦਾ ਦੁੱਧ, ਓਨਾ ਓਨਾ ਹੀ ਠੀਕ ਆ। ਕਿਲੋ ਆਉਂਦਾ ਤਾਂ ਕਿਲੋ ਹੀ ਠੀਕ ਆ, ਕਿਲੋ ਨਾ ਸਾਰੋ, ਜ਼ਰੂਰਤ ਪੈਂਦੀ ਹੈ ਪੈਕਟ ਲੈ ਲਓ। ਸ਼ਹਿਰ ਦੇ ਵਿੱਚ ਇੱਕ ਇਹ ਬੜੀ ਵੱਡੀ ਮੌਜ ਹੁੰਦੀ ਹੈ ਨਾ, ਸਭ ਤੋਂ ਅੱਛੀ ਮੌਜ ਹੁੰਦੀ ਹੈ। ਤੇ ਆਪਾਂ ਹੁਣ ਇਹਦੇ ਵਿੱਚ ਇਹ ਮਧਾਣੀ ਛੋਟੀ ਵਾਲੀ ਲਾ ਲਿੱਤੀ ਮੈਂ, ਛੋਟੇ ਵਾਲੀ ਤੁਸੀਂ ਵੀ ਬਹੁਤ ਵੇਖੀ ਆ ਹਨਾ। ਇਹਦੇ ਨਾਲ ਤਾਂ ਬਹੁਤ ਵਿਚਾਰੀ ਨਾਲ ਬਹੁਤ ਮੱਖਣ ਬਣਾਇਆ ਇਹਦੇ ਨਾਲ ਮੈਂ। ਫਿਰ ਦੂਸਰੀ ਵੱਡੀ ਲਿਆਂਦੀ, ਉਹਦੇ ਨਾਲ ਘੱਟ ਬਣਿਆ, ਕਿਉਂਕਿ ਹੁਣ ਦੁੱਧ ਬੰਦ ਹੋ ਗਿਆ ਕਰਕੇ ਨਾ ਘੱਟ ਬਣਿਆ ਉਹਦੇ ਨਾਲ। ਹਾਂਜੀ, ਆਪਾਂ ਇਹ ਚ ਪਾ ਲਈ ਬਰਫ਼ ਹੈ, ਬਰਫ਼ ਪਾ ਲਈ ਹੈਗੀ। ਬਰਫ਼ ਪਾਉਣ ਨਾਲ ਤਾਂ ਮੱਖਣ ਬਹੁਤ ਸੋਹਣਾ ਬਣਦਾ। ਗਰਮੀ ਦੇ ਵਿੱਚ ਬਰਫ਼ ਪਾ ਲਓ, ਠੰਡਾ ਪਾਣੀ ਹੋਵੇ ਤਾਂ ਠੰਡਾ ਪਾਣੀ ਪਾ ਲਓ, ਬਰਫ਼ ਆ ਤਾਂ ਬਰਫ਼ ਪਾ ਲਓ। ਮੇਰੇ ਕੋਲ ਬਰਫ਼ ਵੀ, ਠੰਡਾ ਪਾਣੀ ਵੀ, ਪਰ ਫਿਰ ਵੀ ਮੈਂ ਇਹਦੇ ਵਿੱਚ ਬਰਫ਼ ਦੇ ਢੇਲਰੇ ਪਾਏ ਆ, ਛੋਟੇ ਛੋਟੇ ਜਿਹੇ ਪੀਸ। ਤੇ ਸਰਦੀ ਹੁੰਦੀ ਹੈ ਤੇ ਇਹ 'ਚ ਗਰਮ ਪਾਣੀ ਪਾ ਲਓ, ਤਾਂ ਵੀ ਝੱਟ ਆਉਂਦਾ। ਤੇ ਹੁਣ ਦੇਖੋ ਨਹੀਂ ਤੁਹਾਨੂੰ ਕਿੱਦਾਂ ਦਾ ਮੇਰਾ ਬਣਿਆ ਹੈ। ਲਓ ਜੀ, ਮੱਖਣ ਬਣ ਗਿਆ ਆਪਣਾ, ਤੇ ਲੱਸੀ ਇੱਕ ਪਾਸੇ ਆ ਤੇ ਮੱਖਣ ਇੱਕ ਪਾਸੇ ਆ। ਦੇਖ ਲਓ ਤੁਸੀਂ, ਸੁੱਖ ਨਾਲ ਮੱਖਣ ਬਣਿਆ ਵਾ ਹਨਾ। ਹੁਣ ਆਪਾਂ ਮੱਖਣ ਕੱਢ ਕੇ ਇੱਕ ਕੜਾਹੀ 'ਚ ਪਾ ਲੈਂਦੇ ਆ, ਥੋੜੇ ਜਿਹੇ, ਜ਼ਿਆਦਾ ਨਹੀਂ, ਛੋਟੀ ਕੜਾਹੀ 'ਚ ਪੈ ਜਾਣਾ, ਉਹਦੇ 'ਚ ਹੀ ਗਰਮ ਹੋ ਜਾਊਗਾ ਫਿਰ ਇਹ। ਬਸ ਇਹਦੇ 'ਚ ਹੀ ਆ ਜਾਣਾ, ਇੰਨੀ ਕੁ ਕੜਾਹੀ ਦੇ ਵਿੱਚ ਇਹਨੇ ਆ ਜਾਣਾ ਵਾ।
ਬਹੁਤ ਸੋਹਣਾ ਠੰਡਾ ਠੰਡਾ ਬਰਫ਼ ਕਰਕੇ ਨਾ ਬੜਾ ਸੋਹਣਾ ਜੰਮਿਆ ਪਿਆ। ਜਿਹੜਾ ਸੀਗਾ ਮਾੜਾ ਮੋਟਾ ਆਪਾਂ ਹਾਂ ਇਹਦੇ ਵਿੱਚ ਪਾਣੀ ਰਹਿ ਜਾਂਦਾ, ਉਹਨੂੰ ਆਪਾਂ ਲੱਸੀ ਜਿਹਨੂੰ ਇਸ ਤਰ੍ਹਾਂ ਕਰਕੇ ਨਿਚੋੜਾਂਗੇ। ਬਰਫ਼ ਪਾਉਣ ਦਾ ਇਹ ਫਾਇਦਾ ਕਿ ਸਾਰਾ ਨਿਕਲ ਜਾਂਦਾ ਵਾ ਜਿਹੜਾ ਚ ਪਾਣੀ ਪੂਣੀ ਹੈਗਾ ਵਾ। ਆਹ ਲਓ ਜੀ, ਏਦਾਂ ਨੂੰ ਘੁੱਟਣਾ ਬੜਾ ਸੌਖਾ, ਨਹੀਂ ਤਾਂ ਬਰਫ਼ ਨਹੀਂ ਪਾਉਂਦੇ ਨਾ ਆਪਾਂ, ਫਿਰ ਇਹ ਏਦਾਂ ਦੱਬਿਆ ਨਹੀਂ ਜਾਂਦਾ ਇਹਨੂੰ ਮੱਖਣ ਨੂੰ, ਤੇ ਪਾਣੀ ਨਿਕਲਦਾ ਹੱਥਾਂ ਥਾਈਂ ਜੀ। ਦੇਖਿਓ ਤੁਸੀਂ ਬਿਨਾਂ ਬਰਫ਼ ਤੋਂ ਪਾ ਕੇ ਹੱਥਾਂ ਦੇ ਵਿੱਚ ਦੀ ਨਿਕਲੀ ਤੁਰਿਆ ਜਾਏਗਾ। ਇਹ ਆਪਣਾ ਪਾਈਏ ਦਾ ਢੇਲੂ ਜਿਹਾ ਤਾਂ ਬਣ ਹੀ ਗਿਆ। ਚਲੋ ਜਿੰਨਾ ਵੀ ਨਿਕਲੇਗਾ ਉਨਾ ਹੀ ਅੱਛਾ ਨਾ, ਘਰ ਦੀ ਚੀਜ਼ ਘਰ ਦੀ ਹੁੰਦੀ ਹੈਗੀ। ਤੇ ਫਿਰ ਤੁਸੀਂ ਦੱਸਿਓ, ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਿਓ। ਤਾਂ ਬਹੁਤ ਜ਼ਰੂਰਤ ਆ ਤੁਹਾਡੀ ਭੈਣ ਭਰਾਵਾਂ ਦੀ ਸਹਿਯੋਗ ਦੀ। ਧੰਨਵਾਦ। ਨਿਊ ਆ ਤਾਂ ਸਬਸਕ੍ਰਾਈਬ ਕਰ ਲੈਣਾ, ਮੇਰਾ ਚੈਨਲ ਵੀ ਨਿਊ ਹੈ, ਫਸਟ &Vlog ਹੈ ਮੇਰਾ, ਇਹਦੇ ਉੱਤੇ ਮੈਂ ਇੱਕ ਪਾਇਆ। ਤੇ ਮੈਂ ਇਸ ਤਰ੍ਹਾਂ &Vlog ਛੋਟੇ ਛੋਟੇ ਪਾਉਂਦੀ ਰਹਾਂਗੀ ਤੇ ਤੁਸੀਂ ਮੈਨੂੰ ਥੋੜਾ ਥੋੜਾ ਸਹਿਯੋਗ ਕਰਦੇ ਰਹੋਗੇ। ਤੁਹਾਡੇ ਥੋੜੇ ਥੋੜੇ ਸਹਿਯੋਗ ਨਾਲ ਹੀ ਜ਼ਿਆਦਾ ਸਹਿਯੋਗ ਬਣ ਜਾਏਗਾ। ਧੰਨਵਾਦ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਪਰਮਾਤਮਾ ਤੁਹਾਨੂੰ ਸਦਾ ਸੁਖੀ ਰੱਖੇ ਜੀ।